ਫਿਰ ਕਹਿੰਦੇ ਨੇ ਟੋਡਰਮਲ ਕਾਰ ਆਇਆ ਉਹਨੂੰ ਕਿਸੇ ਦੱਸਿਆ ਵੀ ਸਹਿਬਜ਼ਾਦੇ ਗ੍ਰਫਤਾਰ ਨੇ ਮਾਂ ਜੀ ਗ੍ਰਫਤਾਰ ਨੇ ਉਹ ਵਾਹ ਉਹਦਾ ਹੀ ਦੌੜਦਾ ਆ ਕਿ ਜਿੰਨਾ ਮਰਜੀ ਪੈਸਾ ਲੱਗੇ ਜੋ ਮਰਜੀ ਲੱਗੇ ਹਾਕਮ ਲਾਲਚੀ ਹੈ ਜਦੋਂ ਕਹਿੰਦੇ ਭੀੜ ਚ ਅਗਾ ਲੰਗਿਆ ਦੁੱਖ ਇਹ ਦੋਨੋਂ ਸਹਿਬਜ਼ਾਦੇ ਖੂਨ ਨਾਲ ਲੱਤ ਪੱਤ ਸਾਂ ਇਤਿਹਾਸ ਕਹਿੰਦਾ ਉਹ ਮਾਤਾ ਜੀ ਕੋਲ ਗਿਆ ਉਹ ਮੈਂ ਕਹਿੰਦੇ ਕੋਈ ਸਿਪਾਹੀ ਗਿਆ ਉਹ ਗਿਆ ਉਹਨੇ ਮਾਤਾ ਜੀ ਨੂੰ ਪਹਿਲਾਂ ਮਿਲਿਆ ਹੋਇਆ ਉਹਨੇ ਮਾਂ ਜੀ ਨੂੰ ਮੱਥਾ ਟੇਕਿਆ ਤੇ ਕਹਿੰਦਾ ਮਾਤਾ ਜੀ ਸਹਿਬਜ਼ਾਦੇ ਸ਼ਹੀਦ ਕਰ ਦਿੱਤੇ ਗਏ। ਇਤਿਹਾਸ ਕਹਿੰਦਾ ਵੀ ਮਾਤਾ ਜੀ ਵੈਸੇ ਪ੍ਰਾਣਾਧਿਓ ਕਿ ਉਹ ਅਭਿਆਸੀ ਵੀ ਸਨ ਪਰ ਸਾਡੀ ਤਵਾਰੀ ਕਹਿੰਦੀ ਹੈ ਮਾਤਾ ਜੀ ਨੂੰ ਵੀ ਸ਼ਹੀਦ ਕੀਤਾ ਗਿਆ ਹੈ। ਹੁਣ ਸਹਿਬਜ਼ਾਦਿਆਂ ਦੇ ਸਰੀਰ ਥਾਡੇ ਤੇ ਹੰਸਲਾ ਨਦੀ ਸੀ ਨਾ ਹੰਸਲਾ ਨਦੀ ਉਸ ਨਦੀ ਦੇ ਕਿਨਾਰੇ ਸੱਟੇ ਗਏ। ਇਸ ਕਰਕੇ ਕਿ ਸਾਰੀ ਰਾਤ ਸਰੀਰ ਬਾਹਰ ਰਹਿਣ। ਲੋਕਾਂ ਨੂੰ ਪਤਾ ਲੱਗ ਜਾਏ ਇਹਨੂੰ ਜੰਗਲੀ ਜਾਨਵਰ ਤੇ ਮਾਸਕੋਰੇ ਪੰਛੀ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਮਾਸ ਨੋਚ ਕੇ ਲ ਜਾਂ। ਮਾਤਾ ਜੀ ਉੱਤੇ ਉੱਥੇ ਸ਼ਹੀਦ ਹੋਏ ਬੁਰਜ ਚ ਸਹਬਜ਼ਾਦਿਆਂ ਦੇ ਸਰੀਰ ਵਕਰੇ ਸਨ ਜੀ। ਟੋਡਰਮਲ ਪ੍ਰੇਸ਼ਾਨ ਬਹੁਤ ਹੋ ਗਿਆ। ਉਹ ਮੋਤੀराम ਮਹਿਰਾ ਜੀ ਨੂੰ ਮਿਲਿਆ। ਕਿਹਾ ਜਾਂਦਾ ਫਿਰ ਉਹ ਵਜ਼ੀਰ ਖਾਨ ਨੂੰ ਮਿਲਦਾ। ਇੱਕ ਸਵਾਲ ਉੱਠਦਾ ਉਹਦੇ ਬਾਗ ਸਨ। ਟੋਡਰਮਲ ਨੇ ਆਪਣੇ ਬਾਗਾਂ ਚ ਕਿਉਂ ਨਾ ਸੰਸਕਾਰ ਕਰ ਦਿੱਤਾ ਉਹਨੇ ਇਜਾਜ਼ਤ ਮੰਗੀ ਮੈਨੂੰ ਸੰਸਕਾਰ ਕਰਨ ਦਿੱਤਾ ਜਾਏ ਵਜ਼ੀਰ ਖਾਨ ਨੇ ਕਿਹਾ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਸੰਸਕਾਰ ਸਰਹੰਦ ਵਿੱਚ ਨਹੀਂ ਹੋ ਸਕਦਾ ਉਹ ਸਰਹੰਦ ਵਿੱਚ ਸੀ ਆ ਅੱਤੇ ਵਾਲੀ ਵੱਖਰਾ ਸੀ ਪਿੰਡ ਵਾਲੇ ਪਤਾ ਹੋਣਾ ਚੌਧਰੀ ਅੱਤੇ ਥਾਂਏ ਉਹਨੇ ਕਿ ਨਹੀਂ ਹੋ ਸਕਦਾ ਉਹਨੇ ਫਿਰ ਜ਼ੋਰ ਪਾਇਆ ਸਪਾਰਸ਼ ਮੰਗੇ ਮੈਂ ਸੰਸਕਾਰ ਕਰਨਾ ਚਾਹਨਾ ਤੁਸੀਂ ਦੇਖੋ ਮਾਨਵਤਾ ਦੇ ਆਧਾਰ ਤੇ ਉਹਨੇ ਕਿਹਾ ਜੇ ਤੂੰ ਕਰਨਾ ਹੈ ਪਹਿਲਾ ਨਿਸ਼ਾਨ ਦੇ ਕਰਕੇ ਆ ਤੈਨੂੰ ਥਾਂ ਕਿੰਨੀ ਚਾਹੀਦੀ ਹੈ ਇੱਥੋਂ ਬਾਹਰ ਫਿਰ ਕਿਹਾ ਜਾਂਦਾ ਉਹ ਚੌਧਰੀ ਅੱਤੇ ਕੋਲ ਆਇਆ ਅੱਤੇ ਵਾਲੀ ਉਹਨੇ ਆ ਕੇ ਇੱਥੇ ਜਿੱਥੇ ਤੁਸੀਂ ਬੈਠਿਓ ਗੁਰਮਖੋ ਇੱਥੇ ਨਿਸ਼ਾਨ ਲਾ ਕੇ ਗਿਆ ਵੀ ਇੰਨੀ ਥਾਂ ਚ ਮੈਂ ਚਿਖਾ ਚਿੰਨ ਲਵਾਗਾ ਇੱਥੇ ਨਿਸ਼ਾਨ ਲਾਇਆ ਉਹਨੇ ਕਿਹਾ ਜਿੱਥੇ ਨਿਸ਼ਾਨ ਲਾ ਕੇ ਆਏ ਸਾਰੀ ਧਰਤੀ ਸੋਨੇ ਦੀਆਂ ਮੋਹਰਾਂ ਨਾਲ ਤੈਨੂੰ ਖਰੀਦਣੀ ਪਾਏਗੀ ਕੰਨੀਆ ਲੱਗ ਸਕਦੀਆਂ ਨੇ ਇਤਿਹਾਸ ਕਹਿੰਦਾ ਜੋ ਕੁਝ ਉਹਦੇ ਘਰ ਸੀ ਟੋਡਰਮਲ ਦੇ ਹੀਰੇ ਮੋਤੀ ਜੋ ਕੁਛ ਉਹਦੇ ਕੋਲ ਸੀ ਇੱਕ ਟੋਡਰਮਲ ਇੱਕ ਉਹਦਾ ਛੋਟਾ ਭਰਾ ਸੀ ਨਾਗਰਮਲ ਟੋਡਰਮਲ ਦਾ ਭਰਾ ਸੀ ਨਾਗਰਮਲ ਉਹ ਦੋਨੋਂ ਆਏ ਉਹਨਾਂ ਕਹਿਆ ਹਾਂ ਉਹ ਕਹਿੰਦੇ ਜਿਹੜਾ ਸੋਨਾ ਹੀਰੇ ਸਨ ਉਹ ਵੀ ਵੇਚ ਕੇ ਮੋਹਰਾਂ ਲੈਣ ਦੀਆਂ ਇੱਥੇ ਵਜ਼ੀਰ ਖਾਂ ਆਇਆ ਜੀ ਪਰ ਯਾਦ ਰੱਖਿਓ ਭਾਵੇਂ ਥਾਂ ਅੱਤੇ ਵਾਲੀ ਦੀ ਏ ਪਰ ਇਹ ਸੂਬਾ ਤੇ ਸਰਹੰਦੇ ਨਾ ਪੈਸੇ ਉਹਨੇ ਲੈਣੇ ਨੇ ਇੱਥੇ ਜਿੱਥੇ ਤੁਸੀਂ ਬੈਠੇ ਹੋ ਗੁਰਮਖੋ ਇੱਥੇ ਮੂੜਾ ਢਾ ਕੇ ਬੈਠਾ ਸੀ ਸੰਦਲੀ ਢਾ ਕੇ ਚਲੋ ਅਸੀਂ ਕੁਰਸੀ ਅੱਜਕੱਲ ਕਹਿੰਨੇ ਸ਼ਬਦ ਤਾਂ ਫਾਰਸੀ ਦਾ ਸੰਦਲੀ ਦਾ ਅਰਥ ਕੁਛ ਸੀ ਇੱਥੇ ਫਿਰ ਢੋਡਰ ਮੱਲ ਨੇ ਮੋਹਰਾਂ ਜੋੜਨੀਆਂ ਸ਼ੁਰੂ ਕਰ ਦਿੱਤੀਆਂ ਵਜ਼ੀਰ ਪਰ ਸਰੀਰ ਨਹੀਂ ਆਇਆ ਸਰੀਰ ਉੱਥੇ ਪੈ ਰੇ ਨਦੀ ਕੰਢੇ ਤੁਸੀਂ ਇੱਕ ਗੱਲ ਸਾਹਬ ਲਾ ਕੇ ਦੇਖੋ ਉਹ ਸ਼ਰੀਰਾਂ ਕੋਲ ਜਾਨ ਨਹੀਂ ਦੇ ਰਿਹਾ ਉਥੇ ਯੂਨੀਵਰਸਿਟੀ ਦੀਆਂ ਮੋਹਰਾਂ ਕਰਕੇ ਇੱਥੇ ਸਾਰੀ ਧਰਤੀ ਜਿੰਨੀ ਨਿਸ਼ਾਨਦੇਹੀ ਸੀ ਸਾਰੀ ਧਰਤੀ ਲਾਤੀ ਉਹ ਤੋਂ ਬਾਅਦ ਸਾਰੀਆਂ ਮੋਹਰਾਂ ਇਕੱਠੀਆਂ ਥੈਲੇ 'ਚ ਪਾਈਆਂ ਵਜ਼ੀਰ ਖਾਂ ਦੇ ਸਾਥੀ ਲੈ ਤੁਰੇ ਇੱਥੇ ਬ੍ਰਿਕ ਸਿੱਖ ਸਿਪਾਹੀ ਜੋਧ ਸਿੰਘ ਇਹ ਵੀ ਉਸ ਪਿੰਡ ਦਾ ਰਹਿਣ ਵਾਲਾ ਸੀ ਅਲੂੜਾ ਖੱਲ ਯਾਦ ਰੱਖਿਓ ਗੁਰੂ ਕੀ ਅਸਾਖਾਂ ਭਾਈ ਰਾਮਾ ਤੇ ਭਾਈ ਤਲੋਕਾ ਜੀ ਦਾ ਜਿਹੜਾ ਜ਼ਿਕਰ ਕੀਤਾ ਜਾਂਦਾ ਪਰ ਜ਼ਿਆਦਾ ਉਹਨਾਂ ਦਾ ਜਿਹੜਾ ਜ਼ਿਕਰ ਹੈ ਚਮਕੌਰ ਦੀ ਗੜੀ ਦਾ ਹੈ ਉੱਥੇ ਉਹ ਸੰਸਕਾਰ ਕਰਕੇ ਆਇਆ ਬੀਬੀ ਸ਼ਰਨ ਕੌਰ ਤੋਂ ਬਾਅਦ ਉਹਨਾਂ ਸੰਸਕਾਰ ਕੀਤਾ ਇਹ ਤੇ ਫਿਰ ਟੋਡਰਮਲ ਜਾਂਦਾ ਘਰ ਆਪਣੀ ਘਰਵਾਲੀ ਨੂੰ ਉਧਰੋਂ ਮੋਤੀ ਦਾ ਮਹਿਰਾ ਦੀ ਮਾਂ ਤੇ ਉਹਦੀ ਪਤਨੀ ਉਹਦੇ ਬੱਚੇ ਵੀ ਹੁੰਦੇ ਆ ਟੋਡਰਮਲ ਦੇ ਉਹ ਫਿਰ ਸਤਗੁਰਾਂ ਦੀ ਮਾਤ ਜੀ ਨੂੰ ਤੇ ਸਹਬਜ਼ਾਦਿਆਂ ਦਾ ਸ਼ਰੀਰ ਇਕੱਠਾ ਕਰਦਾ ਹੈ ਮਾਤਾ ਜੀ ਦਾ ਵੱਖਰਾ ਉਹ ਵੱਖਰਾ ਉਹ ਸਰੀਰ ਦਾ ਫਿਰ ਇਸ਼ਨਾਨ ਕਰਾਇਆ ਜਾਂਦਾ ਮਾਤਾ ਜੀ ਦਾ ਇਸ਼ਨਾਨ ਟੋਡਰਮਲ ਦੀ ਘਰ ਵਾਲੀ ਨੇ ਤੇ ਮੋਤੀराम ਮਹਿਰਾ ਦੀ ਮਾਂ ਨੇ ਕਰਾਇਆ ਸੀ ਉਹਦੀ ਘਰ ਵਾਲੀ ਨੇ ਉਹਨਾਂ ਨੇ ਇਸ਼ਨਾਨ ਕਰਾਇਆ ਸਹਿਬਜ਼ਾਦਿਆਂ ਦਾ ਇਸ਼ਨਾਨ ਭਾਈ ਟੋਡਰਮਲ ਜੀ ਭਾਈ ਨਾਗਰਮਲ ਜੀ ਇਹਦਾ ਮਤਲਬ ਜਿਹੜਾ ਬੰਦਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲਿਆ ਉਹ ਬਾਣੀ ਵੀ ਪੜਦਾ ਹੈ ਦੋਨਾਂ ਭਰਾਵਾਂ ਨੇ ਤੇ ਮੋਤੀराम ਜੀ ਨਾਲ ਲੱਗੇ ਆ ਮੈਂ ਸੋਚਣਾ ਕਿਵੇਂ ਖੂਨ ਉਹਨਾਂ ਸਾਫ਼ ਕੀਤਾ ਹੋਵੇਗਾ ਕਿਹੋ ਜੇ ਜ਼ਖਮ ਲੱਗੇ ਖੋਣਗੇ ਕਿਹੋ ਜੇ ਪਿੰਡਾਂ ਉੱਤੇ ਲੌਂਸਾਂ ਪਈਆਂ ਹੋਣਗੀਆਂ ਉੱਥੇ ਫਿਰ ਜਿਹੜਾ ਵਿਵਾਨ ਤਿਆਰ ਕੀਤਾ ਗਿਆ ਇੱਕੋ ਕੀਤਾ ਗਿਆ ਉਹਨੇ ਵੱਡਾ ਵਿਵਾਨ ਤਿਆਰ ਕੀਤਾ ਜੀ ਇੱਥੇ ਆਪਣੇ ਸੇਵਾਦਾਰ ਕੋ ਨੌਕਰਾਂ ਕਿਉਂ ਉਹਦੇ ਕੋਈ ਨੌਕਰ ਤੋਂ ਡਰਮਲ ਦਾ ਉਹਦੇ ਤੋਂ ਆਗਿਆ ਤੋਂ ਬਾਹਰ ਨਹੀਂ ਗਿਆ ਉਹਨੇ ਫਿਰ ਕਿਹਾ ਪਤਾ ਕਰੋ ਇਹ ਪਾਤਸ਼ਾਹ ਦੇ ਪੁੱਤਰ ਨੇ ਇਹਨਾਂ ਦਾ ਸੰਸਕਾਰ ਚੰਦਨ ਦੀਆਂ ਲੱਕੜਾਂ 'ਚ ਕਰਾਂਗਾ ਇਹ ਮਾਂ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਉੱਥੇ ਫਿਰ ਜੀ ਇੱਥੇ ਚੰਦਨ ਦੀਆਂ ਲੱਕੜਾਂ ਇੱਕ ਮਟਕਾ ਉਹ ਮਿੱਟੀ ਦਾ ਘਿਓ ਦਾ ਭਰ ਕੇ ਲਿਆਇਆ ਸੀ ਸਮਗਰੀ ਗੁਰਮਖੋ ਉੱਥੇ ਫਿਰ ਵਿਵਾਨ ਦੇ ਦੋ ਤਿਆਰ ਕੀਤਾ ਮਾਤਾ ਜੀ ਤੇ ਸਹਿਬਜ਼ਾਦੇ ਇਹਨੇ ਕਿ ਸਰੀਰ ਨੇ ਜੀ ਜਿਹੜੇ ਲੈ ਕੇ ਆਇਆ ਸਰਹੰਦ ਕਿਉਂ ਫੜਕਾਈ ਸਾਰੇ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਕਹਿਆ ਸੀ ਨਾ ਵੀ ਜ਼ੁਲਮ ਤਾਂ ਉਹਨੇ ਕਿਹਾ ਜ਼ੁਲਮ ਨਹੀਂ ਇਹ ਵੇਖ ਕੇ ਚੁੱਪ ਕੀਤੇ ਰਹੇ ਇਹਨਾਂ ਨੂੰ ਜੀਣ ਦਾ ਕੀ ਹੱਕ ਹੈ ਇਹ ਇਹਨਾਂ ਜੀ ਕੋਈ ਬਾਹਰ ਨਾ ਨਿਕਲਿਆ ਉੱਤੋਂ ਫਿਰ ਤੁਰਦੇ ਨੇ ਜੀ ਸਤਨਾਮ ਵਾਹਿਗੁਰੂ ਕਹਿੰਦੇ ਬਾਣੀ ਪੜਦੇ ਜੋ ਮੈਨੂੰ ਪੂਰਾ ਯਕੀਨ ਹੈ ਵੀ ਉਹ ਗੁਰੂ ਨੂੰ ਪਿਆਰ ਕਰਨ ਵਾਲਾ ਜ਼ਰੂਰ ਬਾਣੀ ਪੜਦਾ ਹੈ ਉਹ ਸਰੋਤ ਕਹਿੰਦਾ ਜੀ ਉਹ ਫਿਰ ਜੀ ਇੱਥੇ ਹੁੰਦੇ ਆ ਜਿੱਥੇ ਤੁਸੀਂ ਇਸ ਬੈਠੇ ਆ ਜੀ ਸਾਰੇ ਆ ਚਾਦਰ ਵਿਛਾਈ ਹੋਈ ਹੈ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਇਸ ਸਰੂਪ ਦੇ ਥੱਲੇ ਇੱਥੇ ਫਿਰ ਉੱਚੀ ਖਾਚ ਹੁੰਦਾ ਆਪਣੇ ਹੱਥਾਂ ਨਾਲ ਚਲੋ ਥੱਲੇ ਲੱਕੜ ਲੱਗ ਜਾਂਦੀ ਹੈ ਫਿਰ ਉਹ ਮਾਤਾ ਜੀ ਨੂੰ ਵਿਚਾਰ ਪਾਉਂਦਾ ਹੈ ਇੱਥੇ ਕਿਉਂਕਿ ਆਪਾਂ ਇੱਥੇ ਬੈਠੇ ਮਨ ਤੇ ਜ ਲੱਗਦਾ ਜਿਵੇਂ ਮਾਂ ਜੀ ਨੇ ਕਿਆ ਹੋਵੇ इमोਸ਼ਨਲੀ ਤੁਸੀਂ ਮੇਰੇ ਕੋਲ ਬਹਿ ਕੇ ਸਿਫਤਾ ਕਰਿਆ ਕਰੋ ਇੱਥੇ ਫਿਰ ਮਾਤਾ ਜੀ ਵੇਚ ਨੇ ਸੱਜੇ ਪਾਸੇ ਬਾਬਾ ਫਤੇ ਸਿੰਘ ਜੀ ਨੇ ਕਿਉਂਕਿ ਅਕਸਰ ਸੌਂਦਿਆਂ ਬਾਬਾ ਜੀ ਸੱਜੇ ਪਾਸੇ ਦਾਦੀ ਦੇ ਸੱਜੇ ਪਾਸੇ ਪੈਂਦੇ ਸਨ ਖੱਬੇ ਪਾਸੇ ਬਾਬਾ ਜ਼ੋਰਾਵਰ ਸਿੰਘ ਜੀ ਨੇ ਟੋਡਰਮਲ ਨੇ ਫਿਰ ਕੀਮਤੀ ਦਿਸਾਲਾ ਉਹਦੀ ਘਰ ਵਾਲੀ ਲੈ ਕੇ ਆਈ ਉੱਤੇ ਪਾਇਆ ਉੱਤੇ ਚੰਦਨ ਦੀਆਂ ਲੱਕੜਾਂ ਚਿਣੀਆਂ ਉਹਨੇ ਫਿਰ ਘਿਓ ਦਾ ਜਿਹੜਾ ਮਟ ਸੀ ਉਹ ਘਿਓ ਪਾਇਆ ਉੱਤੇ ਜੋ ਸਮਗਰੀ ਜਲਣ ਜਲਣ ਵਾਸਤੇ ਨੂੰ ਪੂਜਾ ਨਾਲ ਲੈ ਕੇ ਚੁੜਿਓ ਉਹ ਸਾਰੀ ਪਾ ਕੇ ਕਹਿੰਦੇ ਨੇ ਫਿਰ ਟੋਡਰਮਲ ਨੇ ਇਸ ਚਿਖਾ ਨੂੰ ਅਗਨ ਦਿਖਾਈ ਸੀ ਟੋਡਰਮਲ ਇਹ ਜਦੋਂ ਚਿਖਾ ਪੂਰੀ ਲਾਂਬੂ ਲੱਗ ਗਿਆ ਹੈ ਦੀਵਾਨ ਟੋਡਰਮਲ ਨਾਗਰਮਲ ਉਹਦਾ ਪਰਿਵਾਰ ਮੋਤੀराम ਮਹਿਰਾ ਉਹਦਾ ਪਰਿਵਾਰ ਜਿੱਤੇ ਤੁਸੀਂ ਬੈਠਿਓ ਇੱਥੇ ਚੀਖਾ ਪਨ ਲੱਗ ਪਈ ਉਹ ਪਿੱਛੇ ਖਲੋ ਕੇ ਗੁਰੂ ਗੁਰੂ ਜਪਣ ਲੱਗ ਪਏ ਪਰ ਇਤਿਹਾਸ ਕਹਿੰਦਾ ਟੋਡਰਮਲ ਦਾ ਕੜ ਪਾਟ ਗਿਆ ਸੀ ਇੱਥੇ ਉਹ ਬਹੁਤ ਰੋਇਆ ਫਿਰ ਇਹਨੂੰ ਫਿਰ ਬੇਨਤੀ ਨੂੰ ਬੈਰਾਗ ਚ ਲੈ ਕੇ ਤੁਰਿਓ ਉਹ ਸੱਚੀ ਮੁੱਚੀ ਅੰਦਰੋਂ ਪਿਗਲ ਤੁਰਿਆ ਪਰ ਮੈਂ ਫਿਰ ਵੀ ਕਹਿੰਦਾ ਸੱਚੇ ਬਾਦਸ਼ਾਹ ਇਹ ਕੈਸੀ ਖੇਡ ਜਿੱਦਨ ਇਹਨਾਂ ਦਾ ਜਨਮ ਹੋਇਆ ਸੀ ਉਸ ਦਿਨ ਕਿੰਨੀਆਂ ਖੁਸ਼ੀਆਂ ਮਨਾਇਆਂ ਸੀ ਖਾਂ ਨੇ ਅੱਜ ਇਹਨਾਂ ਦਾ ਸੰਸਕਾਰ ਹੁੰਦਾ ਪਿਆ ਗਿਣਤੀ ਦੇ 4-5 ਸ਼ਰੀਰ ਨੇ ਉਹਨੇ ਭਾਈ ਸਾਹਿਬ ਕਹਿ ਰਹੇ ਸਨ ਗੁਰਮਖੋ ਇਥੋਂ ਫਿਰ ਜਿੰਨੀ ਦੇਰ ਤੱਕ ਅਗਣ ਬਲਦੀ ਰਹੀ ਟੋਡਰਮਲ ਮੋਤੀराम ਪਿੱਛੇ ਰਹੇ ਫਿਰ ਕੀ ਹੋਇਆ ਕੋਈ 15 ਕਹਿੰਦੇ ਨੇ ਕੋਈ 14 ਪਰ ਮੈਂ ਤਰੀਕ ਨਹੀਂ ਲੈ ਰਿਹਾ ਇਸ ਕਰਕੇ ਜਿੱਕਾ ਰਾਖਸਿਆਲ ਦੇ ਦਿਨਾਂ ਸੰ ਠੰਡੀ ਹੋ ਗਈ। ਦੀਵਾਨ ਟੋੜਰਮਲ ਆਏ। ਉਹਨਾਂ ਨੇ ਫਿਰ ਇਸ ਵਿਪੂਤ ਨੂੰ ਇਕੱਠਿਆਂ ਕੀਤਾ। ਅਸਤੀਆਂ ਫਿਰ ਬੇਨਤੀ ਮਾਤਾ ਜੀ ਦੀਆਂ ਤੇ ਸਹਬਜ਼ਾਦਿਆਂ ਦੇ ਛੋਟੇ-ਛੋਟੇ ਸਹਬਜ਼ਾਦਿਆਂ ਤੇ ਅਸਤ ਪਛਾਣੀ ਜਾਣੇ ਸਨ। 7-9 ਸਾਲ ਦੀ ਕੀ ਹੁੰਦੀਆਂ ਅਸਤੀਆਂ ਜੀ? ਉਹ ਸਾਰੀਆਂ ਇਕੱਠੀਆਂ ਕਰਕੇ ਇੱਕ ਬਰਤਨ ਚ ਪਾਈਆਂ ਤੇ ਵਿਪੂਤ ਵਖਰੀ ਪਾ ਦਿੱਤੀ। ਵਿਪੂਤੀ ਜਿਹੜੀ ਹੈ ਉਹ ਭਾਈ ਜੋਤ ਸਿੰਘ ਲੈ ਕੇ ਇਥੋਂ ਅਲੋ ਰੱਖਣ ਨੂੰ ਤੁਰ ਪਿਆ ਕਿਉਂਕਿ ਉਧਰ ਸਤਿਗੁਰੂ ਸਨ ਮਾਲ ਵਿੱਚ ਉਹਦਾ ਮਤਲਬ ਸੀ ਮੈਂ ਗੁਰੂ ਸਾਹਿਬ ਨੂੰ ਮਿਲਾਂਗਾ ਤੇ ਦੱਸਾਂਗਾ ਇਹ ਕਿਹਾ ਜਾਂਦਾ ਜਿਹੜੀਆਂ ਇਹ ਅਸਤੀਆਂ ਨੇ ਐਸ ਥਾਂ ਤੇ ਫਿਰ ਦੀਵਾਨ ਟੋਡਰਮਲ ਨੇ ਥਾਂ ਹੀ ਖਰੀਦਿਆ ਹੈ ਨਾ ਇਸ ਥਾਂ ਦੇ ਥਾਂ ਪਟ ਕੇ ਇੱਥੇ ਫਿਰ ਸਹਿਬਜ਼ਾਦੇ ਤੇ ਮਾਤਾ ਜੀ ਦੀ ਬੇਪੂਤੀ ਕੁਛ ਤੇ ਅਸਤੀਆਂ ਰੱਖ ਕੇ ਇਹਨੇ ਇਹਦੇ ਉੱਤੇ ਥੜਾ ਬਣਾ ਦਿੱਤਾ ਦੀਵਾਨ ਟੋਡਰਮਲ ਜੀ ਨੇ ਫਿਰ ਜੀ ਇਹਦੇ ਬਾਰੇ ਕਿਹਾ ਜਾਂਦਾ ਇਹ ਇਹਨੇ ਕੋਈ ਪ੍ਰਵਾਨ ਨਹੀਂ ਕੀਤੀ ਇੱਥੇ ਫਿਰ ਆਉਂਦਾ ਹੁੰਦਾ ਸੀ ਕਿੰਨਾ ਕਿੰਨਾ ਸਮਾਂ ਬੈਰਾਗ ਚ ਰੋਈ ਜਾਣਾ ਤੇ ਸਿਮਰਨ ਕਰਦਾ ਹੁੰਦਾ ਸੀ ਦੀਵਾਨ ਟੋਡਰਵਾਲ ਮੈਂ ਆਪ ਨੂੰ ਬੇਨਤੀ ਕਰਾਂ ਇੱਥੇ ਸਹਬਜ਼ਾਦੇ ਸ਼ਹੀਦ ਹੋ ਗਏ